ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਕਿ ਸੰਗਰੂਰ ਤੋਂ ਟਿਕਟ ਦਿੱਤੀ ਗਈ ਹੈ ਤੇ ਇਸ ਗੱਲ ਨੂੰ ਲੈ ਕੇ ਸੁਖਦੇਵ ਸਿੰਘ ਢੀਂਡਸਾ ਕਾਫੀ ਨਾਰਾਜ਼ ਨੇ ਤੇ ਉੱਥੇ ਹੀ ਅਕਾਲੀ ਦਲ ਨੂੰ ਲੈ ਕੇ ਹੁਣ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਤੇ ਉੱਥੇ ਹੀ ਵੱਡੇ ਬਿਆਨ ਦੌਰਾਨ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਅਕਾਲੀ ਦਲ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਨੂੰ ਇਗਨੋਰ ਕੀਤਾ ਗਿਆ ਤੇ ਹੁਣ ਫਿਰ ਤੋਂ ਜਿਹੜਾ ਕਿ ਬਾਦਲਾਂ ਨੇ ਇਹ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਇਸ ਗੱਲ ਦੇ ਉੱਤੇ ਲਗਾਤਾਰ ਚਰਚਾਵਾਂ ਵੀ ਹੋ ਰਹੀਆਂ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੀ ਨਾਰਾਜ਼ਗੀ ਨੂੰ ਲੈ ਕੇ ਪਲਟਵਾਰ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਕੀ ਕਹਿਣਾ ਹੈ।
ਕਹਿੰਦਾ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ ਅਕਾਲੀ ਦਲ 'ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ 'ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ 'ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ ਹੁਣ। ਇਹ ਕੋਈ ਕਿਰਦਾਰ ਹੈ ਯਾਰ। ਲੋਕਾਂ ਵਾਸਤੇ ਖੜ ਲੋ ਕਦੇ ਨਾ, ਆਪਦਾ ਟੱਬਰ, ਆਪਦੇ ਧੀਆਂ, ਆਪਦੇ ਪੁੱਤ, ਆਪਦੇ ਸਾਲੇ, ਆਪਣੇ ਜੀਜੇ, ਬਸ ਉਦੋਂ ਲੰਘੇ ਹੀ ਨਹੀਂ ਹੈਗੇ। ਕਰ ਲਿਆ ਠੀਕ ਪੰਜਾਬ ਥੋੜਾ ਜਿਹਾ, 2 ਸਾਲ ਚ ਹੀ ਦਿਖਣ ਲੱਗ ਗਏ ਰੰਗ। ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂਗਾ, ਐਸੇ ਧਰਤੀ ਤੇ ਗਿੱਧੇ, ਐਸੇ ਧਰਤੀ ਤੇ ਨੌਜਵਾਨ ਮੁੰਡੇ ਕੁਸ਼ਤੀਆਂ 'ਚ ਫਸਟ, ਕਬੱਡੀਆਂ 'ਚ ਫਸਟ ਤੇ ਫੌਜਾਂ ਦੇ ਵਿੱਚ ਨੰਬਰ 1 ਆਉਣ ਵਾਲੇ ਮੁੰਡੇ ਬਣਨਗੇ ਸਾਡੇ ਧੀਆਂ ਪੁੱਤ। ਨੀਅਤ ਸਾਫ਼ ਚਾਹੀਦੀ ਹੈ। ਮੈਨੂੰ ਇੱਕ ਪੱਤਰਕਾਰ ਕਹਿੰਦਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ। 2 ਸਾਲ ਤੋਂ ਵੱਧ ਹੋ ਗਿਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਬਸ ਆਹੀ ਹੈ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੇ ਅਖਬਾਰ 'ਚ ਨਾਂ ਛਪੇ। 17 ਸਾਲ ਦਾ ਸੀ ਜਦੋਂ ਤੋਂ ਨਾਂ ਛਪਣ ਲੱਗੇ ਹੋਏ ਨੇ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਮੇਰੇ ਹੱਥੋਂ ਫੈਸਲੇ ਹੋਣ ਜਿਹਦੇ ਨਾਲ ਕਿਸੇ ਗਰੀਬ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜੇ। ਇਹ ਮੈਨੂੰ ਚਾਅ ਹੈ ਇਕੱਲਾ ਬਸ ਕਿ ਸੇਵਾ ਦਾ ਮੌਕਾ ਦੇਤਾ, ਇਦੋਂ ਵੱਡਾ ਹੋਰ ਮੌਕਾ ਕੀ ਮਿਲ ਜੂ। ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ। ਉਹ ਲੋਕੋ ਜੇ ਮੈਂ ਦੇਖਾਂ ਤੁਹਾਡੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ, ਇਦੋਂ ਵੱਡਾ ਹੋਰ ਕੀ ਮਿਲ ਜੂਗਾ। ਸੋ ਸੇਵਾ 'ਚ ਲੱਗੇ ਆ। ਇੱਕ ਥੋੜਾ ਜਿਹਾ ਤੁਹਾਡੇ ਤੋਂ ਸਹਿਯੋਗ ਮੰਗਣਾ ਹੈ ਅੱਜ।
ਕਿ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਸੈਂਟਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ। ਆਪਣੇ ਪੈਸੇ ਰੱਖ ਜਾਂਦੇ ਆ, ਪੈਸੇ ਦੱਬ ਜਾਂਦੇ ਆ। 5,500 ਕਰੋੜ ਤਾਂ ਰੂਰਲ ਡਿਵੈਲਪਮੈਂਟ ਫੰਡ ਦਾ ਪਿਆ, ਪੈਸੇ ਨਹੀਂ ਦਿੰਦੇ। ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕ ਰੱਖੇ ਆ, 8000 ਕਰੋੜ ਰੁਪਏ ਰੋਕ ਰੱਖਿਆ। ਇਕੱਲੇ ਨੂੰ ਲੜਨਾ ਪੈ ਰਿਹਾ ਸੈਂਟਰ ਨਾਲ, ਇਕੱਲੇ ਨੂੰ ਲੜਨਾ ਪੈ ਰਿਹਾ ਸੁਪਰੀਮ ਕੋਰਟ 'ਚ, ਇਕੱਲੇ ਨੂੰ ਲੜਨਾ ਪੈ ਰਿਹਾ ਗਵਰਨਰ ਨਾਲ। ਲੜ ਰਿਹਾ, ਤੁਹਾਡਾ ਪਿਆਰ ਹੈਗਾ ਮੇਰੇ ਨਾਲ, ਥੱਕਣ ਨਹੀਂ ਦਿੰਦਾ, ਨਾ ਹੀ ਲੜਾਈ ਤੋਂ ਭੱਜਾਂ। ਪਰ ਮੈਂ ਕਿਤੇ ਨੀਤੀ ਆਯੋਗ ਦੀ ਬੈਠਕ 'ਚ ਬੈਠਾ ਸੀ, ਮੈਂ ਉੱਥੇ ਕਿਹਾ ਸਾਡੇ ਇੰਨੇ ਪੈਸੇ ਰਹਿੰਦੇ, ਸਾਨੂੰ ਪੈਸੇ ਦੇ ਦਿਓ। ਮੈਂ ਦੋ ਤਿੰਨ ਵਾਰੀ ਜਦੋਂ ਕਿਹਾ, ਇੱਕ ਉੱਥੇ ਕੋਈ ਅਫਸਰ ਸੀ, ਉਹ ਮੇਰਾ ਫੈਨ ਪੁਰਾਣਾ, ਉਹ ਮੈਨੂੰ ਆ ਕੇ ਕਹਿੰਦਾ, ਪਰਾਂ ਜੇ ਲਿਜਾ ਕੇ ਕਹਿੰਦਾ ਵੀ ਇੱਥੋਂ ਨਹੀਂ ਮਿਲਣੇ। ਮੈਂ ਕਿਹਾ ਹੋਰ ਕਿੱਥੋਂ ਮਿਲਣਗੇ, ਇਹੀ ਤਾਂ ਨੀਤੀ ਆਯੋਗ ਹੈ, ਪੈਸੇ ਤਾਂ ਇੱਥੋਂ ਹੀ ਮਿਲਦੇ ਨੇ। ਕਹਿੰਦਾ ਨਾ, ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ ਯਾਰ, ਲੋਕਾਂ ਨੇ ਤਾਂ 92 ਸੀਟਾਂ ਦੇਤੀਆਂ, ਹੁਣ ਲੋਕਾਂ ਕੋਲੇ ਕੀ ਕਰੀਏ? ਕਹਿੰਦਾ ਨਾ, ਉਹ ਲੋਕ ਵਿਧਾਨ ਸਭਾ ਵਾਲੀਆਂ ਨੇ, ਲੋਕ ਸਭਾ ਵਾਸਤੇ ਜਾਓ, ਕੱਲਾ 13 ਦੀਆਂ 13 ਸੀਟਾਂ ਜਿੱਤ ਲਿਓ, ਮਜਾਲ ਹੈ ਇੱਥੇ ਤੁਹਾਡਾ ਇੱਕ ਗਲੀ ਵਾਲਾ ਪੈਸਾ ਵੀ ਰੋਕ ਕੇ ਦਿਖਾ ਦੇਣੇ, ਇੱਕ ਆਨਾ ਵੀ। ਮੈਂ ਉਸ ਕੰਮ ਆਇਆ ਤੁਹਾਡੇ ਕੋਲੇ ਕਿ ਮੈਨੂੰ 13 ਆਵਾਜ਼ਾਂ ਦੇ ਦਿਓ ਜਿਹੜੀਆਂ ਜਾ ਕੇ ਪਾਰਲੀਮੈਂਟ 'ਚ ਗੂੰਜਣ। ਮੈਨੂੰ 13 ਹੱਥ ਦੇ ਦਿਓ ਜਿਹੜੇ ਪਾਰਲੀਮੈਂਟ 'ਚ ਜਾ ਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਮੁੱਠੀ ਬੰਦ ਕਰਕੇ ਲਾਉਣ। 10 ਸਾਡੇ ਕੋਲੇ ਪਹਿਲੇ ਹੀ ਨੇ ਉੱਥੇ ਰਾਜ ਸਭਾ ਵਾਲੇ। ਕੁਰੂਕਸ਼ੇਤਰ ਜਿੱਤਾਂਗੇ, ਦਿੱਲੀ ਤੋਂ ਜਿੱਤ ਰਹੇ ਹਾਂ, ਗੁਜਰਾਤ ਤੋਂ ਜਿੱਤ ਰਹੇ ਹਾਂ। ਜਦੋਂ ਉੱਥੇ 30 40 ਹੋ ਗਏ ਨਾ, ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਹੱਕ ਮਾਰ ਸਕੇ ਕੋਈ ਪੰਜਾਬ ਦਾ ਪੈਸਾ। ਉਦੋਂ ਬਾਅਦ ਮੈਨੂੰ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਸਾਰੇ ਵਿਹਲੇ ਹੋ ਜਾਣਗੇ। ਤਾਂ ਫਿਰ ਆ ਜਿਹੜੇ ਫਿਰਦੇ ਨੇ, ਇਹ ਤਾਂ ਆਰਾਮ ਨਾਲ ਵਿਹਲੇ ਹੋ ਜਾਣਗੇ, ਮੁੜ ਕੇ ਘਰੇ ਪੈ ਜਾਣਗੇ ਵੀ ਛੱਡੋ ਪਰੇ ਯਾਰ, ਬਹੁਤ ਮਿਹਨਤਾਂ ਕਰ ਲਈਆਂ, ਲੋਕ ਨਹੀਂ ਮੰਨਦੇ, ਲੋਕ ਤਾਂ ਹੁਣ ਸੱਚ ਨਾਲ ਹੀ ਹੋ ਗਏ, ਸਾਡੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਇਹ ਘਰੇ ਬਹਿ ਜਾਣਗੇ ਆਰਾਮ ਨਾਲ, ਨਹੀਂ ਤਾਂ ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਭ ਤੋਂ ਪਹਿਲਾਂ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਿਆਂ ਨੂੰ ਕਰੋ ਵਿਹਲੇ ਤੇ ਆਪਾਂ ਕਰੀਏ ਕੰਮ। ਬਹੁਤ ਹੋ ਗਿਆ, 70 ਸਾਲ ਹੋ ਗਏ, ਲੇਟ ਆ ਪਹਿਲਾਂ ਹੀ, ਤੇ ਆਪਾਂ ਕੰਮ ਕਰੀਏ, ਕਿਉਂਕਿ ਜਦੋਂ ਐਨੀ ਤਾਕਤ ਹੋ ਜਾਊਗੀ, ਪੋਲੀਟੀਕਲ ਤਾਕਤ, ਅਰਵਿੰਦ ਕੇਜਰੀਵਾਲ ਜੀ ਵੀ ਉਸੇ ਤਾਕਤ ਨਾਲ ਕੰਮ ਕਰਨਗੇ, ਆਪਾਂ ਵੀ ਉਸੇ ਤਾਕਤ ਨਾਲ ਕੰਮ ਕਰਾਂਗੇ। ਫਿਰ ਜ਼ਿੰਮੇਵਾਰੀ ਤੁਹਾਡੀ ਤਾਂ 1 ਜੂਨ ਨੂੰ ਮੁੱਕ ਜੂਗੀ ਤੇ ਮੇਰੀ 4 ਜੂਨ ਨੂੰ ਜ਼ਿੰਮੇਵਾਰੀ ਸ਼ੁਰੂ ਹੋ ਜੂ। ਜਦੋਂ ਆ ਗਿਆ ਉੱਥੇ ਕਿ Punjab ਮੇਂ 13-0 ਰੁਝਾਨੋਂ ਮੇਂ ਆ ਰਹਾ ਹੈ ਆਮ ਆਦਮੀ ਪਾਰਟੀ 13, ਬਾਕੀ ਸਭ 0, ਜਦੋਂ ਐਂ ਆ ਗਿਆ ਨਾ, ਫਿਰ ਮੈਨੂੰ ਹੌਸਲਾ ਹੋਊਗਾ ਕਿ ਲੋਕਾਂ ਨੇ ਸੱਚੀ ਮੁੱਚੀ ਮੇਰੇ ਤੇ ਯਕੀਨ ਕੀਤਾ ਹੋਇਆ ਤੇ ਉਸ ਯਕੀਨ ਤੇ ਮੈਂ ਵੀ ਪੂਰਾ ਉਤਰਨਾ ਹੈ। ਜਦੋਂ ਜ਼ਿੰਮੇਵਾਰੀ ਪੈ ਜਾਂਦੀ ਹੈ, ਨਾਲ ਫਰਜ਼ ਵੀ ਵੱਧ ਜਾਂਦੇ ਆ ਫਿਰ, ਕਿ ਫਰਜ਼ ਵੀ ਨਿਭਾਉਣੇ ਆ।
ਸੋ ਤੁਸੀਂ ਸਾਰਿਆਂ ਨੇ ਆਪਸ 'ਚ ਛੋਟੀਆਂ-ਮੋਟੀਆਂ ਵਰਕਰਾਂ 'ਚ, ਵਲੰਟੀਅਰਾਂ 'ਚ ਸ਼ਿਕਵੇ ਵੀ ਹੁੰਦੇ ਨੇ, ਹੋਣੇ ਵੀ ਚਾਹੀਦੇ, ਪਰਿਵਾਰ 'ਚ ਹੋ ਜਾਂਦੇ ਨੇ। ਮੈਂ ਤੁਹਾਡੇ ਪਰਿਵਾਰ ਦਾ ਮੁਖੀਆ, ਉਹ ਬਾਕੀ ਸ਼ਿਕਵੇ ਸ਼ਿਕਾਇਤਾਂ ਬਾਅਦ 'ਚ ਪੂਰੀਆਂ ਕਰ ਲਾਂਗੇ ਆਪਾਂ, ਨਿਬੇੜ ਲਾਂਗੇ ਸਾਰੀਆਂ। 14 ਤੋਂ ਬਾਅਦ, 4 ਜੂਨ ਤੋਂ ਬਾਅਦ 3 ਸਾਲ ਪਏ ਨੇ, 3 ਸਾਲਾਂ 'ਚ ਤਾਂ ਨੇਰੀਆਂ ਲਿਆ ਦਾਂਗੇ ਵਿਕਾਸ ਵਾਲੀਆਂ ਆਪਾਂ। ਆ 2 ਸਾਲਾਂ 'ਚ ਵੀ 6 ਮਹੀਨੇ ਤਾਂ ਅਫਸਰ ਅਫਸਰਾਂ ਤੇ ਕੰਟਰੋਲ ਕਰਨ ਨੂੰ ਲੱਗਦਾ ਹੈ, 6-7 ਮਹੀਨੇ ਇਹਨਾਂ ਨੇ ਲਵਾਤੇ, ਆ ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਫਿਰ ਮੈਂ ਇੱਕ ਦਿਨ ਵਿਧਾਨ ਸਭਾ ਜਿੰਦਾ ਹੀ ਲੈ ਗਿਆ ਸੀ, ਮੈਂ ਕਿਹਾ ਇਹਨੂੰ ਜਿੰਦਾ ਲਾਓ ਪਹਿਲਾਂ, ਇਹਨਾਂ ਨੂੰ ਲੋਕ ਲਾਓ, ਇਹ ਆਪ ਬੋਲ ਕੇ ਤੁਰ ਜਾਂਦੇ ਨੇ, ਬਾਕੀ ਖਾਲੀ ਰਹਿ ਜਾਂਦਾ। ਮੈਂ ਕਿਹਾ ਇਹਨੂੰ ਕਹੋ ਨਾਲੇ ਬੋਲੋ ਨਾਲੇ ਸੁਣੋ। ਬਹੁਤ ਬਹੁਤ ਧੰਨਵਾਦ। ਵਾਹ ਜੀ, ਤਾੜੀਆਂ ਮਾਰ ਦਿਓ, ਕਿਉਂਕਿ ਇਹ ਜੋਸ਼, ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼, ਜਦੋਂ ਜੋਸ਼ ਤੇ ਹੋਸ਼ ਦੋਨੇ ਇਕੱਠੇ ਹੋ ਜਾਣ ਫਿਰ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਤੁਹਾਡਾ ਆਸ਼ੀਰਵਾਦ ਚਾਹੀਦਾ ਜੀ ਬਸ। ਜਿਸ ਦ੍ਰਿੜ ਇਰਾਦੇ ਨਾਲ ਤੁਸੀਂ ਉੱਠ ਕੇ ਮੇਰਾ ਹੌਸਲਾ ਵਧਾਇਆ, ਮੇਰੇ ਲਈ ਬਹੁਤ ਹੈ, ਮੇਰੇ ਲਈ ਇੰਨੇ ਕਾਫੀ ਹੈ। ਕਿਉਂਕਿ ਇਹਨਾਂ ਨੇ ਮਜ਼ਾਕ ਸਮਝ ਲਿਆ ਦੇਸ਼ ਨੂੰ, ਇਹਨਾਂ ਨੇ ਪੰਜਾਬ ਨੂੰ ਐਂ ਸਮਝ ਲਿਆ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਲਿਆ, ਇੱਧਰ ਨੂੰ ਹੱਕ ਲਓ, ਹੁਣ ਇੱਧਰ ਨੂੰ ਹੱਕ ਲਓ, ਐਂ ਤੋਰੀ ਫਿਰੋ, ਕੋਈ ਮਾਣ ਇੱਜ਼ਤ ਨਹੀਂ ਕਿਸੇ ਲੋਕ ਬੰਦੇ ਦਾ ਕਰਦੇ। ਸੋ ਆਮ ਆਦਮੀ ਪਾਰਟੀ ਹੈ ਜਾਂ ਤੁਹਾਡੀ ਸਰਕਾਰ ਹੈ, ਕੋਈ ਸਿੱਧਾ ਵੀ ਆ ਕੇ ਮੇਰੇ ਨਾਲ ਗੱਲ ਕਰਨੀ ਚਾਹੁੰਦਾ, ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਨੇ। ਮੇਰੇ ਕੋਲੇ ਬਹੁਤ ਸਾਰੇ ਲੋਕ ਆ ਕੇ ਰੋਣ ਲੱਗ ਜਾਂਦੇ ਆ, ਕਹਿੰਦੇ ਜੀ ਇਹ ਘਰ ਤਾਂ ਸਾਨੂੰ ਵੜਨ ਨਹੀਂ ਦਿੰਦਾ ਸੀ ਕੋਈ, ਇੱਥੇ ਤੱਕ ਤਾਂ ਸਾਨੂੰ ਕੋਈ ਆਉਣ ਨਹੀਂ ਦਿੰਦਾ ਸੀ, ਹਊਆ ਬਣਾ ਲੈਂਦੇ ਹਊਆ।